ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਕੁਦਰਤੀ ਕ੍ਰੋਪੀ ਜਿਹੜੀ ਆਈ ਆ ਉਸ ਸਬੰਧ ਦੇ ਵਿੱਚ ਅੱਜ ਰਾਸ਼ਨ ਸੁੱਕੀ ਰਸਤ ਪਾਣੀ ਪੱਠੇ ਗੱਠਾ ਜਿੰਨੂੰ ਕਹ ਦਈਏ ਸੋ ਜਿਹੜੀ ਜਿਹੜੀ ਵੀ ਲੋਡ ਵੰਦ ਸਮਗਰੀ ਉਹ ਸਾਰੀ ਆਪਾਂ ਜਿਹੜੀ ਉਹ ਅੱਜ ਪਹੁੰਚਾਉਣ ਜਾ ਰਹੇ ਆ ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਹੇ ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਡੀਸੀ ਸਾਹਿਬ ਤੇ ਆਪਣੇ ਐਮਐਲਏ ਸਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ ਠੀਕ ਹੈ ਜਿੱਥੇ ਰਸਤ ਨਹੀਂ ਪਹੁੰਚੀ ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ ਐਮਐਲਏ ਆ ਮੈਨੂੰ ਹਰ ਇੱਕ ਮੁਹੱਲੇ ਦਾ ਸ਼ਹਿਰ ਦਾ ਪਿੰਡ ਦਾ ਪਤਾ ਠੀਕ ਹੈ ਡੀਸੀ ਸਾਹਿਬ ਨੂੰ ਬਤੌਰ ਪਤਾ ਖਾਸ ਕਰਕੇ ਜਿਹੜੇ ਜਿਹੜੇ ਏਰੀਆ ਰਹਿੰਦੇ ਨੇ ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਰਾ ਕਵਰ ਕਰ ਲਿਆ ਹਾਲਾਤ ਜਿਹੜੇ ਨੇ ਢੇਰਾਪਾਪਾ ਨਾਨਕ ਪਠਾਨਕੋਟ ਦੀਨਾ ਨਗਰ तकरीबन ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ ਘਰ ਜਿਹੜੇ ਨੇ ਡੁੱਬ ਚੁੱਕੇ ਸੀ ਘਰਾਂ ਦੇ ਨੁਕਸਾਨ ਹੋ ਚੁੱਕੇ ਸੀ ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਵੀ ਮਾੜੇ ਨੇ ਪਰ ਹਾਂ ਪੰਜਾਬੀ ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ ਸਾਨੂੰ ਇਹਨਾਂ ਪਤਾ ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ ਮੈਂ ਮੈਂ ਇੱਕ ਗੱਲ ਕਹਾਂਗਾ ਸੁਖਵੀਰ ਬਾਦਲ ਜੀ ਨੂੰ ਬਾਦਲ ਸਾਹਿਬ ਲੋਕਾਂ ਦਾ ਹੜਾ ਦਿਮਾਰਚ ਮਾਰ ਰਹੇ ਨੇ ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਸਿਆਸਤਾਂ 'ਚ ਕੁਝ ਜੀਆਂ ਸਿਆਸਤਾਂ ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ ਅੱਜ ਅਸੀਂ ਸਰਕਾਰ 'ਚ ਹੀ ਆ ਠੀਕ ਆ ਆ ਇੱਥੇ ਹੁਣ ਇੰਨਾ ਰਾਸ਼ਨ ਇੰਨਾ ਸਭ ਕੁਝ ਦੇ ਰਹੇ ਆ ਜਿਹੜੀ ਚੀਜ਼ ਦੀ ਜ਼ਰੂਰਤ ਆ ਆਪਾਂ ਉਹ ਦੇ ਰਹੇ ਆ ਸਾਡੇ ਐਮ.ਐਲ.ਏ ਮੰਤਰੀ ਸਹਿਬਾਨ ਠੀਕ ਆ सीएम साहब आप आ गए मैं हैरान हो ना भी हल्ले भी कटिया सियासतਾਂ ਤੋਂ ਬਾਜ਼ ਨਹੀਂ ਆ ਰਿਹਾ ਲੋਕ ਤਾਂ ਮੈਂ ਦੇਖ ਰਿਹਾ ਸੀ ਕਾਂਗਰਸ ਆ ਕੇ ਕਹਿ ਰਹੀ ਹੈ ਇਹਨਾਂ ਦੇ ਵੱਡੇ ਲੀਡਰ ਲਿਆਉ ਜੀ ਕੇਜਰੀਵਾਲ ਨੂੰ ਕਿੱਥੇ ਆ ਹੁਣ ਲਿਆਉ ਜੀ ਮਨੀਸ਼ ਸ਼ੋਧੀਆਂ ਨੂੰ ਮੈਂ ਪੁੱਛਣਾ ਚਾਹਨਾ ਅਸੀਂ ਬੈਠੇ ਹਾਂ ਕੰਮ ਕਰ ਰਹੇ ਹਾਂ ਗਰਾਊਂਡ ਤੇ ਹਾਂ ਕੰਮ ਕਰ ਰਹੇ ਹਾਂ ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ ਆਪਾਂ ਰਲ ਕੇ ਮਤ ਕਰੀਏ ਸਾਰੇ ਆਪਾਂ ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ ਤੁਹਾਡੀ ਕਿੱਥੇ ਸੋਣੀਏ ਗਾਂਧੀ ਲਿਆਓ ਆਈ ਨਹੀਂ ਕਿੱਥੇ ਤੁਹਾਡੀ ਪ੍ਰੇਮਿਕਾ ਗਾਂਧੀ ਕਿੱਥੇ ਹੈ ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਹਾਂ ਦੁੱਖ ਦੀ ਕਰੀਏ ਇੱਥੇ ਮਲਮ ਲਾਉਣ ਦਾ ਸਮਾਂ ਪਰ ਇੱਥੇ ਮੈਂ ਹਰਾਨ ਹੋ ਰਿਹਾ ਅ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ-ਅਲੱਗ ਇਹ ਕੀ ਇੱਕ ਪੰਜਾਬ ਅੱਜ ਪੰਜਾਬ ਤੇ ਔਖਾ ਸਮਾਂ ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ ਪਰ ਅੱਜ ਵੀ ਮਾੜੀ ਕਰੀ ਜਿਵੀ ਕੁੱਤੇ ਵਾਂਗੂੰ ਲੜੀ ਜਾਂਦੇ ਆਪਾਂ ਅੱਛੀ ਹੈਰਾਨਗੀ ਦੀ ਗੱਲ ਹੈ ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ ਆ ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ ਠੀਕ ਹੈ ਜਿਹੜੇ ਦੁਖੀ ਪਰਿਵਾਰ ਜਿੰਨਾ ਤੱਕ ਨਹੀਂ ਪਹੁੰਚ ਸਕੇ ਉਹਨਾਂ ਦੀ ਮਦਦ ਕਰੀਏ ਮੈਂ ਦੇਖ ਰਿਹਾ ਵਾਂ ਕਿ ਇਹ ਘਟੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ ਲੋਕ ਆਪ ਉਹਨੂੰ ਸਹਾਰਦੇ ਆਪ ਜਾਣਦੇ ਨੇ ਕਿਉਂਕਿ ਪੰਜਾਬ ਆ ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥ ਚ ਦੇਣਾ ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਨਸ਼ੀਲਤਾ ਨਾਲ ਇਮਾਨਦਾਰੀ ਨਾਲ ਚੱਲਦਾ ਲੋਕ ਹਮੇਸ਼ਾ ਉਹਦੇ ਨਾਲ ਖੜੇ ਮੈਂ ਤੇ ਇਹਦੇ ਵਿੱਚ ਵੀ ਉਹ ਕੇਂਦਰ ਨੂੰ ਬੇਨਤੀ ਕਰੂੰਗਾ ਆਪਾਂ ਨਾ ਤੇ ਭੰਡਣਾ ਚਾਹੁੰਦੇ ਆ ਨਾ ਕੋਈ ਗੱਲ ਕਰਨਾ ਚਾਹੁੰਦੇ ਆ ਇਹੋ ਗੱਲ ਕਰਾਂਗੇ ਕਿ ਅੱਜ ਪੰਜਾਬ ਤੇ ਔਖੀ ਖੜੀ ਆ ਠੀਕ ਆ ਅੱਜ ਸਾਥ ਦੇ ਕੱਲਾ ਕੇਂਦਰ ਦੀ ਨਹੀਂ ਮੈਂ ਇੱਕ ਗੱਲ ਕਹੂੰਗਾ ਬਾਹਰਲੀ ਸਟੇਟਾਂ ਦੀ ਵੀ ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ 90% ਜਿਹੜੀਆਂ ਸ਼ਹਾਦਤਾਂ ਉਹ 90% ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ ਸੀ ਇਹ ਪੰਜਾਬੀ ਨੇ ਜਿਹੜਾ ਅੱਜ ਇਹਨਾਂ ਦੇ ਓਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਹ ਫੜਦਾ ਨਾ ਉਹਨੂੰ ਭੁੱਲਦੇ ਨਹੀਂ ਸੋ ਕਹਿਣ ਦਾ ਪਾਵੇ ਪੰਜਾਬ ਪੰਜਾਬੀਆਂ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ ਜਿੱਥੇ ਵੀ ਕੋਈ ਕ੍ਰੋਪੀ ਆਈ ਆ ਤੇ ਚਟਾਨ ਬਣ ਕੇ ਉੱਥੇ ਖੜੇ ਹੋ ਜਾਂਦੇ ਨੇ ਭਾਵੇਂ ਜਿਹੋ ਜਿਹਾ ਮਰਜੀ ਏਰੀਆ ਹੋਵੇ ਪਰ ਅੱਜ ਪੰਜਾਬ ਤੇ ਜਿਹੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ ਸਮਾਂ ਮਾਰਾ ਸਮਾਂ ਨਿਗਲ ਜਾਊਗਾ ਔਰ ਮੈਂ ਕਹਿੰਦਾ ਮੈਂ ਵੀ 10 15 ਦਿਨ ਲੱਗ ਜਾਣਗੇ ਮਹੀਨਾ ਲੱਗ ਜਾਊਗਾ ਕੋਈ ਨਹੀਂ ਫਿਰ ਪੰਜਾਬ ਹਮੇਸ਼ਾ ਚਰਦੀ ਕਲਾ ਚ ਰਿਹਾ ਹੈ ਇਹ ਗੁਰੂਆਂ ਪੀਰਾਂ ਪੀਰਾਂ ਪਗਾਂ ਮਹਾਰਾ ਦੀ ਧਰਤੀ ਆ ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹਿਣਗੇ